ਆਏ ਉਹ ਸੂਟ ਹੈ ਜੀ ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਇਸ ਵਾਰ ਨੂੰ ਵੀ ਸ਼ੇਅਰ ਕਰਨਗੇ।
ਤੇ ਪਿਛਲੀ ਵੀਡੀਓ ਵਾਲੇ ਸੂਟਾਂ ਦਾ ਹੀ ਕੀਤਾ ਜੀ।
ਪਿਛਲੀ ਵੀਡੀਓ ਵਾਲੇ ਸੂਟ ਤਾਂ ਅਸੀਂ ਭੇਜਤੇ ਜੀ, ਸਭ ਨੂੰ ਮਿਲ ਵੀ ਗਏ, ਸਾਰਿਆਂ ਦਾ thank you the message ਵੀ ਆ ਗਿਆ ਆ। ਮੇਰੇ ਕੋਲ ਸਾਰਾ ਰਿਕਾਰਡ ਹੈ ਜੀ। ਗੁਰਮੀਤ ਕੌਰ, ਨਵਦੀਪ ਸਿੰਘ, ਉਸ ਤੋਂ ਬਾਅਦ ਵੀਰਪਾਲ ਕੌਰ, ਜਸਨੂਰ ਤੇ ਪ੍ਰੀਤ, ਇਹਨਾਂ ਸਾਰਿਆਂ ਦਾ ਗਿਫਟ ਮਿਲ ਗਿਆ ਇਹਨਾਂ ਨੂੰ, thank you the message ਵੀ ਆ ਗਿਆ। ਇਹ ਅੱਜ ਦੀ ਵੀਡੀਓ ਦੇ ਆ ਜੀ, ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ।
ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਿਆ ਕਰੋ, ਤਾਂ ਕਿ ਜਦੋਂ ਤੁਹਾਡੇ ਨਾਮ ਅਨਾਉਂਸ ਹੁੰਦੇ ਆ ਤਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਜਿਹੜੀ ਪਹੁੰਚ ਜਾਵੇ।
ਦੋ ਸੌ ਰੁਪਏ, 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 ਦੋ ਦੋ ਸੌ ਰੁਪਏ ਚ ਬੰਡਲ ਕਰਤੇ ਜੀ, ਜਿਹੜਾ ਮਰਜ਼ੀ ਲੈ ਜੀ, ਦੋ ਸੌ ਰੁਪਏ।
ਰੁਕ ਜਾਓ ਵੀਰੇ, ਦੁਕਾਨ ਖਾਲੀ ਕਰਨੀ ਆ ਤੁਸੀਂ।
ਆ ਢਾਈ ਸੌ ਰੁਪਏ ਵਾਲੀ ਕੁੜਤੀ ਚੈੱਕ ਕਰ ਲਓ ਜੀ, ਢਾਈ ਸੌ ਰੁਪਏ ਵਾਲੀ ਕੁੜਤੀ ਕੱਟਤੀ ਹੈ ਜੀ ਸਿਰਫ ਨੜਿੰਨਵੇਂ ਰੁਪਏ ਦੇ ਵਿੱਚ, ਸਿਰਫ ਨੜਿੰਨਵੇਂ ਰੁਪਏ ਚ, ਸਿਰਫ ਨੜਿੰਨਵੇਂ ਰੁਪਏ ਚ।
ਸਿਰਫ ਨੜਿੰਨਵੇਂ ਰੁਪਏ ਚ ਵੀਰ ਜੀ, ਸਟਾਕ ਹੈਗਾ।
ਸਟਾਕ ਬਹੁਤ ਹੈ ਜੀ, ਤੁਸੀਂ ਸੌ ਪੀਸ ਲਵੋ, ਦੋ ਸੌ ਲਵੋ, ਪੰਜ ਸੌ ਲਵੋ, ਛੇ ਸੌ ਲਵੋ, ਜਿੰਨੇ ਮਰਜ਼ੀ ਲਵੋ ਜੀ, ਸਿਰਫ ਨੜਿੰਨਵੇਂ ਰੁਪਏ ਦੀ ਰੇਂਜ। ਉਹ
ਨੜਿੰਨਵੇਂ ਰੁਪਏ 'ਚ ਤਾਂ ਸਟਿਚਿੰਗ ਨਹੀਂ ਹੁੰਦੀ ਜੀ ਕੁੜਤੀ ਦੀ। ਆਹ ਦੇਖ ਲਓ, ਨੜਿੰਨਵੇਂ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਕੁੜਤੀਆਂ ਮਿਲਣ ਲੱਗੀਆਂ ਨੇ ਵੀਰ।
ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਆ ਗਏ ਜੀ ਕੋਟ ਸੈਟ, ਆ ਚੈੱਕ ਕਰ ਲਓ ਜੀ ਕੋਟ ਸੈੱਟ। ਆ ਆਪਾਂ ਦੇਣੇ ਆ ਐਕਸਲ ਸਾਈਜ਼ ਦੇ ਇੱਕ ਹਜ਼ਾਰ ਦੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਚਾਰ ਕੋਟ ਸੈੱਟ ਦੇਣੇ ਆ ਜੀ। ਆ ਦੇਖੋ ਐਕਸਲ ਸਾਈਜ਼, ਖੁੱਲਾ ਡੁੱਲਾ ਸਾਈਜ਼, ਇੱਕ ਹਜ਼ਾਰ ਦੇ ਚਾਰ ਕੋਟ ਸੈੱਟ। ਡਿਜ਼ਾਈਨ ਦੇਖੋ ਜੀ, ਇੱਕ ਹਜ਼ਾਰ ਦੇ, ਇੱਕ ਹਜ਼ਾਰ ਦੇ ਚਾਰ, ਇੱਕ ਹਜ਼ਾਰ ਦੇ ਚਾਰ, ਜਿੰਦੇ ਵਿੱਚ ਤੁਹਾਨੂੰ ਮਿਲਣਗੇ ਜੀ ਕੋਟ ਸੈੱਟ, ਨਾਲ ਮਿਲਣਗੇ ਜੀ ਸੂਟ, ਰੈਡੀਮੇਡ ਸੂਟ ਵੀ ਨਾਲ ਮਿਲਣਗੇ।
ਇੱਕ ਹਜ਼ਾਰ ਦੇ ਚਾਰ ਮਿਲਨੇ ਆ, ਚਾਰ, ਇੱਕ ਨਹੀਂ ਮਿਲਣਾ। ਕਮਾਲ ਕਰੀ ਜਾਂਦੇ ਜੀ,
ਆ ਦੇਖੋ ਨਾਲ ਪਲਾਜੋ, ਨਾਲ ਲੌਂਗ ਸੂਟ, ਇੱਕ ਹਜ਼ਾਰ ਦੇ ਚਾਰ। ਤੁਸੀਂ ਸੂਟ ਲਵੋ, ਕੋਟ ਸੈੱਟ ਲਵੋ, ਜੋ ਮਰਜ਼ੀ ਲਵੋ। ਆ ਦੇਖੋ ਜੀ ਇੰਨੇ ਇੰਨੇ ਸੋਹਣੇ ਡਿਜ਼ਾਈਨ, ਇੱਕ ਹਜ਼ਾਰ ਦੇ ਚਾਰ ਕਰਤੇ ਜੀ। ਬਾਜ਼ਾਰੋਂ ਮਿਲੇਗਾ ਪੰਜ ਸੌ ਛੇ ਸੌ ਦਾ ਇੱਕ, ਅਸੀਂ ਕਰਤੇ ਆ ਜੀ ਇੱਕ ਹਜ਼ਾਰ ਦੇ ਚਾਰ। ਸੂਟ ਲਵੋ, ਕੋਟ ਸੈੱਟ ਲਵੋ, ਤੁਹਾਡੀ ਮਰਜ਼ੀ, ਜੋ ਮਰਜ਼ੀ ਲਵੋ ਜੀ। ਇਸ ਤੋਂ ਇਲਾਵਾ ਹੁਣ ਆ ਗਏ ਜੀ ਵੱਡੇ ਸਾਈਜ਼, ਜਿਹੜੇ ਅੱਠ ਅੱਠ ਸੌ ਨੌ ਨੌ ਸੌ ਦੇ ਵਿਕ ਰਹੇ ਆ ਵੱਡੇ ਸਾਈਜ਼, ਇਹ ਵੀ ਅਸੀਂ ਕਰਤੇ ਆ ਜੀ ਇੱਕ ਹਜ਼ਾਰ ਦੇ ਇੱਕ ਨਹੀਂ, ਦੋ ਨਹੀਂ, ਪੂਰੇ ਤਿੰਨ ਕੋਟ ਸੈੱਟ, ਜਿੰਦੇ ਚ ਫੋਰ ਐਕਸਲ, ਫਾਈਵ ਐਕਸਲ ਦੋਨੇ ਹੀ ਮਿਲਣਗੇ ਜੀ ਤੁਹਾਨੂੰ।
ਕਮਾਲ ਕਰੀ ਜਾਂਦੇ ਵੀਰ ਜੀ, ਵਿਦ ਸਟਿਚਿੰਗ ਕਿਵੇਂ ਦੇ ਦੋਗੇ ਇੰਨੇ ਸਸਤੇ?
ਵੀ ਬਿਲਕੁਲ ਜੀ ਬਿਲਕੁਲ। ਇਹ ਸਟਾਕ ਬਹੁਤ ਆ ਗਿਆ ਜੀ, ਓਵਰ ਸਟਾਕ ਆ ਗਿਆ, ਖਤਮ ਕਰਨਾ ਦਸ ਦਿਨ ਦੇ ਵਿੱਚ। ਇੱਕ ਹਜ਼ਾਰ ਦੇ ਤਿੰਨ ਕਰਤੇ ਜੀ, ਇੱਕ ਹਜ਼ਾਰ ਦੇ ਤਿੰਨ, ਜਿੰਨੇ ਮਰਜ਼ੀ ਲਓ ਜੀ, ਇੱਕ ਹਜ਼ਾਰ ਦੇ ਤਿੰਨ। ਇਹਦੇ ਵਿੱਚ ਤੁਹਾਨੂੰ ਦਵਾਂਗੇ ਫਰਾਕਾਂ, ਨਾਲ ਦਵਾਂਗੇ ਜੀ ਕੋਟ ਸੈੱਟ, ਸੱਤ ਸੱਤ ਸੌ ਅੱਠ ਅੱਠ ਸੌ ਰੁਪਏ ਦਾ ਕੋਟ ਸੈੱਟ, ਫਰਾਕ ਸਿਰਫ ਇੱਕ ਹਜ਼ਾਰ ਦੇ ਤਿੰਨ ਜੀ। ਆਹ ਦੇਖੋ ਇਦਾਂ ਦੇ ਡਿਜ਼ਾਈਨ ਜਿਹੜੇ ਵੱਡੇ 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 ਸ਼ੋਰੂਮਾਂ ਦੇ ਵਿੱਚ ਬਾਰਾਂ ਬਾਰਾਂ ਸੌ ਦਾ ਵਿਕ ਰਿਹਾ ਜੀ, ਇੱਕ ਹਜ਼ਾਰ ਦੇ ਤਿੰਨ ਕਰਤੇ ਜੀ, ਥ੍ਰੀ ਐਕਸਲ, ਫੋਰ ਐਕਸਲ।
ਕਮਾਲ ਕਰੀ ਜਾਂਦੇ ਹੋ ਵੀਰ ਜੀ।
ਆਹ ਚੈੱਕ ਕਰੋ ਜੀ, ਨਾਲ ਫਰਾਕਾਂ ਵੀ ਮਿਲ ਜਾਣਗੇ ਜੀ। ਹੁਣ ਆਉਂਦੇ ਆ ਜੀ ਸੂਟਾਂ ਵਾਲੇ ਪਾਸੇ, ਇਹਦੇ ਨਾਲ ਦੇ ਸੂਟ ਆ ਚੈੱਕ ਕਰੋ ਜੀ। ਆਹ ਦੇਖੋ ਜੀ ਕਾਟਨ ਦੇ ਦੁਪੱਟਿਆਂ ਵਾਲੇ ਸੂਟ, ਨਾਲ ਪ੍ਰਿੰਟਡ ਸਲਵਾਰਾਂ ਆਣਗੀਆਂ। ਸਾਢੇ ਚਾਰ ਸੌ ਪੰਜ ਸੌ ਵਾਲਾ ਸੂਟ ਹੈ ਜੀ, ਢਾਈ ਢਾਈ ਸੌ ਰੁਪਏ ਚ ਕਰਤਾ ਜੀ, ਸਿਰਫ ਢਾਈ ਢਾਈ ਸੌ ਰੁਪਏ ਜੀ, ਸਿਰਫ ਢਾਈ ਢਾਈ ਸੌ ਰੁਪਏ ਚ ਕਾਟਨ ਦੇ ਸੂਟ ਕਰਤੇ, ਨਾਲ ਕਾਟਨ ਦੇ ਦੁਪੱਟੇ ਚੈੱਕ ਕਰ ਲਓ ਜੀ।
ਸਿਰਫ ਢਾਈ ਸੌ ਚ ਵੀਰ ਜੀ, ਦੁਪੱਟੇ ਨਾਲ।
ਸੇਲ ਸਿਰਫ ਦਸ ਦਿਨ ਦੀ ਹੈ, ਜਿਹੜੇ ਭੈਣਾਂ ਭਰਾਵਾਂ ਨੇ ਵੇਚਣ ਵਾਸਤੇ ਲੈਣਾ, ਘਰ ਵਾਸਤੇ ਲੈਣਾ, ਫਟਾਫਟ ਆ ਜਾਓ। ਇੱਕ ਸੂਟ ਲੈਣਾ, ਪੰਜ ਲੈਣੇ, ਦਸ ਲੈਣੇ, ਤੁਹਾਡੀ ਮਰਜ਼ੀ ਹੈ ਜੀ। ਆਹ ਚੈੱਕ ਕਰ ਲਓ ਜੀ, ਆ ਢਾਈ ਸੌ ਰੁਪਏ ਦਾ ਜੀ, ਢਾਈ ਸੌ, ਦੋ ਸੌ ਪੰਜਾਹ ਰੁਪਏ ਚ ਕਰਤੇ ਜੀ, ਜਿਹੜਾ ਮਰਜ਼ੀ ਸੂਟ ਚੁੱਕੋ ਜੀ, ਦੋ ਸੌ ਪੰਜਾਹ ਰੁਪਏ ਚ, ਦੋ ਸੌ।
ਇਹ ਕਿੰਨੇ ਦਾ ਵੀਰ ਜੀ? ਕਮਾਲ ਕਰੀ ਜਾਂਦੇ ਜੀ। ਲਓ ਜੀ, ਚੁੰਨੀ ਦੇ ਮੁੱਲ ਤੇ ਪੂਰਾ ਸੂਟ ਮਿਲਣ ਲੱਗਿਆ, ਉਹ ਵੀ ਕਾਟਨ ਵਾਲਾ।
ਬਿਲਕੁਲ ਜੀ ਬਿਲਕੁਲ, ਉਹ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ ਜੀ, ਜਿੰਨੇ ਮਰਜ਼ੀ ਲਓ, ਦੋ ਸੌ ਪੰਜਾਹ ਪੰਜਾਹ ਰੁਪਏ ਦੇ ਸੂਟ ਹੀ ਸੂਟ ਹੈ ਜੀ, ਪੈਚ ਲੱਗਾ ਹੋਇਆ। ਆਹ ਦੇਖੋ ਸਾਰੇ ਹੀ ਡਿਜ਼ਾਈਨਰ ਸੂਟ ਦੋ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ।
ਕਮਾਲ ਕਰੀ ਜਾਂਦੇ ਹੋ ਵੀਰ ਜੀ।
ਨਾਲ ਢਾਈ ਢਾਈ ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਵੀ ਨਾਲ ਦੇਵਾਂਗੇ, ਇਹ ਨਹੀਂ ਖਾਲੀ ਸੂਟ ਹੀ ਸੂਟ ਦੇਵਾਂਗੇ। ਆਹ ਲਓ ਜੀ ਸੂਟ ਆ ਗਿਆ ਜੀ, ਨਾਲ ਦੁਪੱਟਾ, ਔਰ ਪੰਜਾਹ ਡਿਜ਼ਾਈਨ ਤੁਹਾਨੂੰ ਦਿਖਾਤੇ ਆ। ਇੱਥੇ ਕਸਟਮਰ ਵਿਜ਼ਿਟ ਕਰੇਗਾ ਵਿਜ਼ਿਟ ਕਰੇਗਾ ਚਾਰ ਚਾਰ ਸੌ, ਪੰਜ ਪੰਜ ਸੌ ਡਿਜ਼ਾਈਨ ਮਿਲਣਗੇ ਜੀ, ਸਿਰਫ ਦੋ ਸੌ ਪੰਜਾਹ, ਦੋ ਸੌ ਪੰਜਾਹ, ਦੋ ਸੌ ਪੰਜਾਹ, ਦੋ ਸੌ ਪੰਜਾਹ ਤੇ ਦੋ ਸੌ ਪੰਜਾਹ।
ਕਮਾਲ ਕਰੀ ਜਾਂਦੇ ਹੋ ਵੀਰ ਜੀ, ਇੱਕ ਖਾਲੀ ਕਾਟਨ ਦਾ ਦੁਪੱਟਾ ਨਹੀਂ ਆਉਂਦਾ ਦੋ ਸੌ ਪੰਜਾਹ ਰੁਪਏ ਦਾ ਢਾਈ ਮੀਟਰ ਵਾਲਾ।
ਉਸ ਤੋਂ ਬਾਅਦ ਅਸੀਂ ਪੂਰਾ ਸੂਟ ਦੇਣਾ ਜੀ। ਆਹ ਦੇਖੋ, ਇਹਦੇ ਨਾਲ ਦੇ ਫੈਂਸੀ ਸੂਟ, ਗਲਾ ਕੱਢਿਆ ਹੋਊਗਾ, ਸੱਤ ਸੌ ਅੱਠ ਸੌ ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਸੱਤ ਸੌ ਅੱਠ ਸੌ ਦਾ ਸੂਟ ਹੈ ਜੀ। ਗਲੇ ਤੇ ਪੈਚ ਵਰਕ ਕੀਤਾ ਹੋਊਗਾ, ਨਾਲ ਹੋਊਗਾ ਦੁਪੱਟਾ। ਆਹ ਲਓ ਜੀ, ਸਾਢੇ ਤਿੰਨ ਸੌ, ਸਾਢੇ ਸਾਢੇ ਤਿੰਨ ਸੌ ਚ ਡਿਜ਼ਾਈਨਰ ਸੂਟ ਤੇ ਸੂਟ ਦੇ ਦਾ ਡਿਜ਼ਾਈਨ ਦੇ ਦਾਂਗੇ ਜੀ, ਪੰਜ ਸੌ ਤੋਂ ਲੈ ਕੇ ਸੱਤ ਸੌ ਡਿਜ਼ਾਈਨ ਦੇ ਦਾਂਗੇ ਜੀ।
ਕੀ ਰੇਟ ਵੀਰੇ? ਕਮਾਲ ਕਰੀ ਜਾਂਦੇ, ਸਾਢੇ ਤਿੰਨ ਸੌ
ਸਟਾਕ ਬਹੁਤ ਆ ਚੁੱਕਾ, ਬਸ ਸਮਝ ਲਓ ਖਤਮ ਕਰਨਾ। ਆ ਦੇਖੋ ਕਾਟਨ ਦੇ ਡਿਜ਼ਾਈਨਰ ਸੂਟ, ਆ ਦੁਪੱਟਾ ਆ ਗਿਆ ਕਾਟਨ ਦਾ, ਆ ਕਾਟਨ ਦੀ ਸ਼ਰਟ, ਆ ਨਾਲ ਡਿਜ਼ਾਈਨਰ ਸਲਵਾਰਾਂ, ਐਦਾਂ ਦੇ ਸਾਰੇ ਡਿਜ਼ਾਈਨਰ ਸੂਟ ਹੋਣਗੇ। ਚੈੱਕ ਕਰ ਲਓ ਜੀ, ਕੋਈ ਵੀ ਸੂਟ ਸਿੰਪਲ ਨਹੀਂ ਹੋਏਗਾ, ਸਾਰੇ ਹੀ ਡਿਜ਼ਾਈਨਰ ਸੂਟ ਹੋਣਗੇ। ਆ ਚੈੱਕ ਕਰੋ, ਘੇਰਾ ਆਏਗਾ ਸਾਰੇ ਸਾਢੇ ਤਿੰਨ ਸੌ ਜੀ, ਘੇਰਾ ਆਏਗਾ, ਸਲਵਾਰ ਪ੍ਰਿੰਟਡ ਆਏਗੀ, ਆ ਨਾਲ ਦੁਪੱਟਾ ਆ ਗਿਆ ਜੀ।
ਤੇ ਸਾਢੇ ਤਿੰਨ ਸੌ ਜੀ ਨੇ ਵੀਰ ਜੀ ਇਹ।
ਇਹ ਸਬਿਆਸਾਚੀ ਟਾਈਪ ਦਾ ਡਿਜ਼ਾਈਨ ਹੈ ਜੀ। ਅੱਠ ਸੌ ਸਾਢੇ ਅੱਠ ਸੌ ਦਾ ਸੂਟ ਹੈ, ਸਾਢੇ ਤਿੰਨ ਸੌ ਦੀ ਸੇਲ, ਡਿਜ਼ਾਈਨਰ ਸੂਟਾਂ ਦੀ ਸੇਲ ਲਾਤੀ ਜੀ ਸਾਢੇ ਤਿੰਨ ਸੌ ਦੀ। ਹੁਣ ਆ ਗਿਆ ਜੀ ਬਿਲ ਸਾਰਿਆਂ ਤੇ ਹੈਂਡ ਵਰਕ ਕਢਾਈਆਂ ਵਿੱਚ ਹੀ ਹੈ ਜੀ, ਸਾਢੇ ਤਿੰਨ ਸੌ ਦੇ ਦਾਂਗੇ।
ਕਮਾਲ ਕਰੀ ਜਾਂਦੇ ਹੋ ਵੀਰ ਜੀ, ਕਢਾਈ ਕੀਤੀ ਹੋਈ ਆ ਕਈਆਂ ਦੇ ਗਲੇ ਤੇ।
ਆ ਲਓ ਜੀ ਪਿਓਰ ਚੁੰਨੀ ਵਾਲੇ ਸੂਟ, ਜੇ ਪਿਓਰ ਕਿਹਾ ਤਾਂ ਪਿਓਰ ਹੀ ਨਿਕਲੇਗਾ ਜੀ। ਕੈਮਰਿਕ ਦਾ ਸੂਟ ਹੈ, ਨਾਲ ਪਿਓਰ ਦੀ ਚੁੰਨੀ ਹੈ। ਬਾਜ਼ਾਰ ਦਾ ਰੇਟ ਹੈ ਜੀ ਸੱਤ ਸੌ, ਅੱਠ ਸੌ, ਨੌ ਸੌ, ਆਪਾਂ ਦੇਣਾ ਜੀ ਸਿਰਫ ਤਿੰਨ ਸੌ ਤੇ ਅੱਸੀ ਰੁਪਏ ਦਾ ਸੂਟ, ਸਿਰਫ ਤਿੰਨ ਸੌ ਅੱਸੀ ਚ ਪੱਚੀ ਤੋਂ ਤੀਹ ਡਿਜ਼ਾਈਨ ਦੇ ਦਾਂਗੇ ਜੀ।
ਤਿੰਨ ਸੌ ਅੱਸੀ ਰੁਪਏ ਚ ਵੀਰ ਜੀ।
ਇੱਦਾਂ ਦੇ ਡਿਜ਼ਾਈਨਰ ਸੂਟ ਆ, ਚੈੱਕ ਕਰ ਲਓ ਜੀ, ਸਿਰਫ ਸਾਢੇ ਤਿੰਨ ਤਿੰਨ ਸੌ ਚ, ਨਾਲ ਕੋਟਾ ਡੋਰੀਆ ਦਾ ਦੁਪੱਟਾ ਹੈ ਜੀ। ਸਿਰਫ ਸਾਰਾ ਸਟਾਕ ਕਲੀਅਰ ਕਰਨਾ ਜੀ, ਸਟਾਕ ਕਲੀਅਰ ਕਰਨਾ, ਸਟਾਕ ਇਹ ਸਟਾਕ ਤਾਂ ਹੀ ਕਲੀਅਰ ਹੋਊਗਾ ਜਦੋਂ ਫ੍ਰੀ ਦੇ ਰੇਟਾਂ 'ਚ ਸੂਟ ਦਵਾਂਗੇ।
ਕਮਾਲ ਕਰੀ ਜਾਂਦੇ ਹੋ ਜੀ, ਕਮਾਲ।
ਆਹ ਦੇਖੋ ਜੀ, ਕੋਈ ਗੱਲ ਨਹੀਂ ਜੀ, ਤੁਸੀਂ ਰੇਟ ਸੁਣ ਕੇ ਹੈਰਾਨ ਹੋਏ ਨਾ।
ਆ ਤਾਂ ਮਹਿੰਗੇ ਆ ਗਏ ਫਿਰ,
ਆਹ ਦੇਖੋ ਜੀ, ਆ ਗਿਆ ਜੀ ਸੂਟ, ਨਾਲ ਆ ਗਿਆ ਜੀ ਦੁਪੱਟਾ। ਤੁਹਾਡੇ ਸਾਹਮਣੇ ਕਿੰਨੇ ਦਾ ਹੋਣਾ ਚਾਹੀਦਾ ਜੀ?
ਬਾਰਾਂ ਤੇਰਾਂ ਸੌ ਦਾ ਤਾਂ ਹੋਊਗਾ ਜੀ।
ਆਪਾਂ ਦੇਣਾ ਜੀ ਤਿੰਨ ਸੌ ਪੰਜਾਹ ਰੁਪਏ ਦਾ।
ਕਮਾਲ ਕਰਤੀ ਵੀਰ ਜੀ, ਕਢਾਈ ਨਹੀਂ ਹੁੰਦੀ ਸਾਢੇ ਤਿੰਨ ਸੌ ਚ ਤਾਂ।
ਤਿੰਨ ਸੌ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ। ਆਹ ਦੇਖੋ ਜੀ, ਤਿੰਨ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ ਜਿਹੜੇ ਮਰਜ਼ੀ ਡਿਜ਼ਾਈਨ ਚੱਕੋ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਜਿੰਨੇ ਮਰਜ਼ੀ ਲਓ ਜੀ। ਕੱਟ ਵਰਕ ਦੇ ਦੁਪੱਟੇ, ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਵੱਧ ਵਧੀਆ, ਸੌ ਤੋਂ ਵੱਧ ਡਿਜ਼ਾਈਨ ਦੇ ਦਾਂਗੇ ਜੀ। ਉਸ ਤੋਂ ਬਾਅਦ ਆ ਗਈ ਜੀ ਸ਼ਿਮਰ, ਸ਼ਿਮਰ ਚੈੱਕ ਕਰੋ ਜੀ, ਗਿਆਰਾਂ
ਇਹ ਤਾਂ ਇਹ ਤਾਂ ਖਾਲੀ ਪੰਦਰਾਂ ਸੋਲਾਂ ਸੌ ਦਾ ਸੂਟ ਮਿਲਦਾ ਵੀਰ ਜੀ ਕਢਾਈ ਤੋਂ ਬਿਨਾਂ।
ਆਪਾਂ ਪੰਦਰਾਂ ਸੋਲਾਂ ਸੌ ਦਾ ਸੂਟ ਕਰਤਾ ਜੀ ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਹੈਵੀ ਫੋਰ ਸਾਈਡ ਸ਼ਿਮਰ ਦਾ ਹੀ ਸੂਟ ਆਏਗਾ ਜੀ, ਚੈੱਕ ਕਰ ਲਓ, ਤੇ ਸ਼ਿਮਰ ਦਾ ਹੀ ਨਾਲ ਦੁਪੱਟਾ। ਜੇ ਤੁਹਾਡੇ ਘਰ ਵਿਆਹ ਸ਼ਾਦੀ ਆਉਣ ਵਾਲੀ ਹੈ, ਤੁਸੀਂ ਦਾਜਵਰੀ ਦਾ ਕੱਪੜਾ ਵੀ ਲੈਣਾ ਚਾਹੁੰਦੇ ਹੋ, ਤਾਂ ਪੰਜਾਹ ਹਜ਼ਾਰ ਦਾ ਦਾਜਵਰੀ ਦਾ ਕੱਪੜਾ ਤੁਹਾਡਾ ਪੂਰਨ ਚੰਦ ਤੇ ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਪੂਰਾ ਹੋ ਜਾਏਗਾ ਜੀ।
ਕਮਾਲ ਕਰਤੀ ਵੀਰੇ,
ਲੋ ਜੀ, ਔਰਗੈਂਜਾ ਦੇ ਸੂਟ ਆ, ਸਾਰੇ ਪਾਰਟੀ ਵੇਅਰ ਸੂਟ ਹੈ ਜੀ ਔਰਗੈਂਜਾ।
ਕਮਾਲ ਕਰਤੀ
ਆ ਦੇਖੋ ਜੀ, ਔਰਗੈਂਜਾ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਔਰਗੈਂਜਾ ਦਾ, ਗਿਆਰਾਂ ਸੌ ਬਾਰਾਂ ਸੌ ਵਾਲਾ ਸੂਟ ਹੈ ਜਿਹੜਾ ਆਪਾਂ ਦੇਣਾ ਸਿਰਫ ਚਾਰ ਸੌ ਪੰਜਾਹ ਰੁਪਏ ਦੇ ਵਿੱਚ, ਚਾਰ ਸੌ ਪੰਜਾਹ।
ਵੀਰ ਜੀ, ਚਾਰ ਸੌ ਪੰਜਾਹ ਚ ਕਮਾਲ ਕਰਤੀ ਜੀ,
ਦੇਖੋ ਜੀ, ਸਟਾਕ ਹੀ ਤਾਂ ਖਤਮ ਹੋਊਗਾ ਜੇ ਫ੍ਰੀ ਦੇ ਰੇਟਾਂ 'ਚ ਅਸੀਂ ਪਾਵਾਂਗੇ, ਤੇ ਜੇ ਅਸੀਂ ਰੇਟ ਮਹਿੰਗੇ ਪਾਵਾਂਗੇ ਕਿਸੇ ਨੇ ਨਹੀਂ ਆਣਾ। ਅਸੀਂ ਪਾਣੇ ਜੀ ਫ੍ਰੀ ਦੇ ਰੇਟ, ਲੋਕਾਂ ਦਾ ਕਰਾਉਣਾ ਫਾਇਦਾ। ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ ਵੇਚਣ ਵਾਸਤੇ ਲੈ ਜਾਓ, ਜਿਨ੍ਹਾਂ ਨੇ ਘਰ ਵਾਸਤੇ ਲੈਣੇ ਘਰ ਵਾਸਤੇ ਲੈ ਜਾਓ। ਆ ਬੁਟੀਕ ਦੇ ਫੋਟੋ ਵਾਲੇ ਸੂਟ ਹੈ ਜੀ ਬਾਰਾਂ ਬਾਰਾਂ ਸੌ ਵਾਲੇ, ਜਿਹੜੇ ਅਸੀਂ ਕਰਤੇ ਆ ਜੀ ਪੰਜ ਸੌ ਰੁਪਏ, ਸਿਰਫ ਪੰਜ ਸੌ ਰੁਪਏ, ਪੰਜ ਸੌ 'ਚ ਫੋਟੋ ਵਾਲਾ ਸੂਟ ਕਰਤਾ ਹੈ ਜੀ।
ਸਿਰਫ ਪੰਜ ਸੌ ਰੁਪਏ ਚ ਵੀਰ ਜੀ।
ਰੰਗ ਡਿਜ਼ਾਈਨ ਸਾਰਿਆਂ 'ਚ ਬਹੁਤ ਮਿਲ ਜਾਣਗੇ ਜੀ। ਆਹ ਦੇਖੋ ਜੀ, ਸਾਰੇ ਹੀ ਚਾਕਲੇਟ ਕੱਪੜਾ ਵਾ, ਤੁਹਾਡੇ ਸਾਹਮਣੇ ਪੈਕਿੰਗ ਨਵੀਂ ਖੁੱਲ ਰਹੀ ਹੈ, ਦੁਪੱਟਾ ਖੋਲੋ ਜੀ, ਪੈਕਿੰਗ ਤੁਹਾਡੇ ਸਾਹਮਣੇ ਨਵੀਂ ਖੁੱਲ ਰਹੀ ਆ। ਆਹ ਦੇਖੋ ਜੀ ਸੂਟ, ਇਹ ਆਹ ਲੋ ਜੀ ਨਾਲ ਦੁਪੱਟਾ, ਇਹ ਆਪਾਂ ਆਦਾ ਦੇ ਸੂਟ ਤੁਹਾਨੂੰ ਕਿੰਨੇ ਦਾ ਦੇਣਾ ਜੀ? ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ।
ਤਿੰਨ ਸੌ ਪਚਾਨਵੇਂ ਜਾਂ ਵੀਰ ਜੀ ਤੇਰਾਂ ਸੌ ਪਚਾਨਵੇਂ?
ਤਿੰਨ ਸੌ ਪਚਾਨਵੇਂ ਜੀ, ਸਿਰਫ ਤਿੰਨ ਸੌ ਪਚਾਨਵੇਂ, ਕਿਉਂਕਿ ਸਟਾਕ ਹੈ ਜੀ ਪੱਚੀ ਤੋਂ ਤੀਹ ਹਜ਼ਾਰ ਸੂਟ ਨੀਚੇ ਪਿਆ, ਤੀਹ ਚਾਲੀ ਹਜ਼ਾਰ ਸੂਟ ਉੱਪਰ ਪਿਆ, ਇਹ ਸਾਰਾ ਹੀ ਖਤਮ ਕਰਨਾ ਹੈ ਜੀ ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ ਜੀ।
ਕਮਾਲ ਦੇ ਰੇਟ ਬਈ, ਕਮਾਲ ਦੇ ਰੇਟ। ਆਹ ਲਓ ਜੀ, ਇੱਕ ਤੋਂ ਇੱਕ ਪਿਆਰਾ ਕਲਰ ਤੇ ਡਿਜ਼ਾਈਨ ਤੇ ਰੇਟ ਐ ਮੰਨ ਲਓ ਵੀ ਬਿਨਾਂ ਕਢਾਈ ਤੋਂ ਨਹੀਂ ਸੂਟ ਮਿਲਦੇ ਜਿੰਨੇ ਤੇ ਕਢਾਈ।
ਬੁਟੀਕਾਂ ਵਾਲੇ ਸੂਟ ਚੈੱਕ ਕਰੋ ਜੀ, ਬੁਟੀਕ ਬੁਟੀਕਾਂ ਦੇ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ ਵਾਲੇ ਸੂਟ ਇਹ ਕਰਤੇ ਜੀ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ, ਸਿਰਫ ਚਾਰ ਸੌ ਪਚਾਨਵੇਂ।
ਆਹ ਲਓ ਜੀ, ਦੁਪੱਟਾ ਦੇਖ ਲਓ ਕਿੰਨਾ ਪਿਆਰਾ ਕੱਢਿਆ ਹੋਇਆ।
ਬਿਲਕੁਲ ਜੀ, ਜੇ ਤੁਸੀਂ ਚਾਰ ਸੌ ਪਚਾਨਵੇਂ ਵੀ ਨਹੀਂ ਖਰਚ ਕਰਨੇ, ਫਿਰ ਆ ਚੱਕੋ ਜੀ ਚਾਰ ਸੌ ਰੁਪਏ ਦੇ ਵਿੱਚ, ਫਿਰ ਚਾਰ ਸੌ ਚ ਲਵੋ ਜੀ, ਦੁਪੱਟੇ ਨਾਲ ਕਢਾਈਆਂ, ਦੁਪੱਟੇ ਰੰਗ ਸਾਰੇ ਚ ਮਿਲਣਗੇ ਜੀ, ਜਿੰਨਾ ਮਰਜ਼ੀ ਲਵੋ ਜੀ।
ਚਾਰ ਸੌ ਰੁਪਏ 'ਚ ਵੀਰ ਜੀ, ਚਾਰ ਸੌ 'ਚ ਤਾਂ ਖਾਲੀ ਕਢਾਈ ਨਹੀਂ ਹੁੰਦੀ ਵੀਰੇ।
ਆਪਾਂ ਚਾਰ ਸੌ ਚ ਸੂਟ ਦੇ ਦੇਣਾ ਜੀ, ਗਿਆਰਾਂ ਸੋਲਾਂ ਸੂਟ ਚਾਰ ਸੌ ਦੇ ਦੇਣਾ ਜੀ। ਲੋ ਜੀ, ਪ੍ਰਿੰਟਾਂ ਦੇ ਨਾਲ ਨਾਲ ਕਢਾਈਆਂ ਵਾਲੇ ਸੂਟ ਵੀ ਸਸਤੇ ਕਰਤੇ ਆ ਜੀ। ਆ ਦੇਖੋ ਜੀ, ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਦੇ ਨਾਲ ਦੁਪੱਟਾ,
ਕਮਾਲ ਕਰੀ ਜਾਂਦੇ ਵੀਰ ਜੀ, ਦੋ ਸੌ ਰੁਪਏ ਦੀ ਰੇਂਜ 'ਚ।
ਦੋ ਸੌ ਰੁਪਏ ਦੀ ਰੇਂਜ 'ਚ ਸੂਟ ਦੁਪੱਟਾ। ਡਿਜ਼ਾਈਨ ਚੈੱਕ ਕਰ ਲਓ ਜੀ, ਡਿਜ਼ਾਈਨ ਦਸ ਤੋਂ ਪੰਦਰਾਂ ਦੇ ਦਾਂਗੇ। ਦੋ ਸੌ ਰੁਪਏ, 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 ਦੋ ਦੋ ਸੌ ਰੁਪਏ 'ਚ ਬੰਡਲ ਕਰਤੇ ਜੀ, ਜਿਹੜਾ ਮਰਜ਼ੀ ਲੈ ਜੀ, ਦੋ ਸੌ ਰੁਪਏ।
ਰੁਕ ਜਾਓ ਵੀਰੇ, ਦੁਕਾਨ ਖਾਲੀ ਕਰਨੀ ਆ ਤੁਸੀਂ।
ਉਸ ਤੋਂ ਬਾਅਦ ਐਦਾਂ ਦੇ ਬੁਟੀਕ ਦੇ ਸੂਟ ਜਿਹੜੇ ਆ ਰਾਮਟੈਕਸ ਜਨਾਮ, ਇਹ ਬੜੇ ਬੜੇ ਬ੍ਰਾਂਡਾਂ ਦੇ ਸੂਟ ਆ ਰਹੇ ਜੀ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦੇ। ਆ ਚੱਕੋ ਜੀ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਸੂਟ।
ਪੰਜ ਸੌ ਪੰਜਾਹ 'ਚ ਵੀਰ ਜੀ,
ਪੰਜ ਸੌ ਪੰਜਾਹ 'ਚ ਸਾਰੀਆਂ ਲੈਸਾਂ ਲੱਗੀਆਂ ਹੋਈਆਂ ਜੀ। ਸੂਟ ਦੇਖੋ, ਸਾਰੀਆਂ ਲੈਸਾਂ ਲੱਗੀਆਂ ਹੋਣਗੀਆਂ, ਨਾਲ ਦੁਪੱਟੇ ਹੋਣਗੇ ਪਿਓਰ ਦੇ, ਪੰਜ ਸੌ ਪੰਜਾਹ ਦੀ ਰੇਂਜ। ਆ ਚੱਕੋ ਜੀ, ਉਸ ਦੇ ਨਾਲ ਤੋਂ ਬਾਅਦ ਉਹ ਤੋਂ ਵੀ ਵਧੀਆ ਬੁਟੀਕ ਪੀਸ, ਪਿਓਰ ਕਾਟਨ ਦਾ ਸੂਟ ਹੈ ਜੀ। ਇਹ ਸਾਰੀ ਕਢਾਈ ਕੀਤੀ ਹੋਈ, ਚੈੱਕ ਕਰ ਲਓ ਜੀ, ਸਾਰੀ ਕਢਾਈ ਕੀਤੀ ਹੋਏਗੀ, ਡਿਜੀਟਲ ਪ੍ਰਿੰਟ ਦਾ ਸੂਟ ਹੋਊਗਾ। ਸਤਾਰਾਂ ਅਠਾਰਾਂ ਸੌ ਦਾ ਸੂਟ ਹੈ ਜੀ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ।
ਛੇ ਸੌ ਪਚਾਨਵੇਂ 'ਚ ਵੀਰ ਜੀ,
ਛੇ ਸੌ ਪਚਾਨਵੇਂ ਜੀ। ਰੰਗ ਚੈੱਕ ਕਰ ਲਓ, ਰੰਗ ਸਾਰਿਆਂ 'ਚ ਮਿਲ ਜਾਣਗੇ, ਜਿੰਨੇ ਮਰਜ਼ੀ ਰੰਗ ਲਓ ਜੀ, ਢੇਰ ਲੱਗਾ ਪਿਆ। ਅਸੀਂ ਤਾਂ ਕਰਨਾ ਜੀ ਸਟਾਕ ਖਤਮ। ਜਿਹੜਾ ਸੂਟ ਹੱਥ 'ਚ ਆ ਰਿਹਾ, ਰੇਟ ਦੱਸੀ ਜਾ ਰਹੇ ਹਾਂ। ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਚੈੱਕ ਕਰ ਲਓ ਜੀ, ਡਿਜੀਟਲ ਪ੍ਰਿੰਟ ਆ ਤੁਹਾਡੇ ਸਾਹਮਣੇ ਹੈ ਜੀ। ਡਿਜੀਟਲ ਪ੍ਰਿੰਟ ਦਾ ਸੂਟ, ਇਹਦੀ ਰੇਂਜ ਹੈ ਜੀ ਸੱਤ ਸੌ ਅੱਠ ਸੌ ਰੁਪਏ, ਆਪਾਂ ਕਰਤਾ ਜੀ ਤਿੰਨ ਸੌ ਪਚਾਨਵੇਂ ਰੁਪਏ ਦਾ।
ਤਿੰਨ ਸੌ ਪਚਾਨਵੇਂ 'ਚ ਵੀਰ ਜੀ ਵਿਦ ਦੁਪੱਟਾ।
ਤਿੰਨ ਸੌ ਪਚਾਨਵੇਂ ਰੁਪਏ ਦਾ, ਸਾਰਿਆਂ ਦੇ ਵਿੱਚ ਰੰਗ ਮਿਲਣਗੇ ਜੀ। ਲੋ ਜੀ, ਉਸ ਤੋਂ ਵੱਡਾ ਧਮਾਕਾ ਇਹ ਆ ਦੇਖੋ ਜੀ, ਹੈਂਡ ਵਰਕ ਵਾਲਾ, ਇਹ ਚੈੱਕ ਕਰ ਲਓ ਜੀ, ਹੈਂਡ ਵਰਕ ਤੁਸੀਂ ਚੈੱਕ ਕਰ ਲਿਆ ਲਓ, ਪਹਿਲੇ ਪਹਿਲੇ ਹੈਂਡ ਵਰਕ ਦੇਖ ਲਓ।
ਹਾਂਜੀ,
ਉਸ ਤੋਂ ਬਾਅਦ ਹੁਣ ਆਪਾਂ ਖੋਲਦੇ ਹਾਂ ਜੀ ਸੂਟ। ਸੂਟ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਜੀ ਇਹਦਾ ਰੇਟ। ਰੇਟ ਹੈਗਾ ਜੀ ਹੈਰਾਨ ਕਰਨ ਵਾਲਾ। ਇਹ ਆ ਲਓ ਜੀ, ਕੋਈ ਹਜ਼ਾਰ ਬਾਰਾਂ ਸੌ ਦਾ ਅਸੀਂ ਦੱਸਣਾ ਹੀ ਨਹੀਂ ਜੀ, ਅਸੀਂ ਤਾਂ ਸਟਾਕ ਖਤਮ ਕਰ ਰਹੇ ਜੀ।
ਕਿਉਂ ਹੋਊਗਾ ਵੀਰੇ ਹਜ਼ਾਰ ਬਾਰਾਂ ਸੌ ਦਾ?
ਸੂਟ ਕਰਤਾ ਜੀ ਚਾਰ ਸੌ ਪੰਜਾਹ ਰੁਪਏ ਦਾ, ਚਾਰ ਸੌ ਪੰਜਾਹ ਜੀ, ਸਿਰਫ ਚਾਰ ਸੌ ਪੰਜਾਹ ਰੁਪਏ ਦੇ ਵਿੱਚ।
ਚਾਰ ਸੌ ਪੰਜਾਹ 'ਚ ਵੀਰ ਜੀ,
ਤੇ ਇਹਦੇ ਨਾਲ ਦੇ ਬੁਟੀਕ ਦੇ ਸੂਟ ਕਰਤੇ ਆ ਜੀ ਚਾਰ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ, ਹੈਵੀ ਸੂਟ ਚਾਰ ਸੌ ਪੰਜਾਹ ਪੰਜਾਹ ਰੁਪਏ ਦੇ ਵਿੱਚ।
ਕਮਾਲ ਦੀ ਗੱਲ ਆ ਬਈ।
ਪਾਰਟੀ ਵੇਅਰ ਸੂਟ ਵੀ ਲਓ ਜੀ। ਹੁਣ ਤੁਸੀਂ ਪਾਰਟੀ ਵੇਅਰ ਸੂਟਾਂ ਵਾਸਤੇ ਵੀ ਪੰਦਰਾਂ ਪੰਦਰਾਂ ਸੌ ਰੁਪਏ ਨਹੀਂ ਲਾਣੇ, ਪੰਜ ਪੰਜ ਸੌ ਰੁਪਏ ਲਾਓ ਤੇ ਪਾਰਟੀ ਵੇਅਰ ਸੂਟ ਲੈ ਜਾਓ, ਸ਼ਿਮਰ ਦੇ ਔਰਗੈਂਜਾ ਦੇ, ਜਿਹੜੇ ਮਰਜ਼ੀ ਪੰਜ ਪੰਜ ਸੌ ਰੁਪਏ ਜੀ। ਆ ਚੱਕੋ ਜੀ ਰੰਗ, ਨਾਲ ਲਓ ਜੀ ਡਿਜ਼ਾਈਨ। ਹੁਣ ਇਸ ਤੋਂ ਇਲਾਵਾ ਜਿਹੜੇ ਬ੍ਰਾਂਡਡ ਸੂਟ ਹੈ ਜੀ ਤਿੰਨ ਤਿੰਨ ਹਜ਼ਾਰ ਵਾਲੇ, ਉਹਨਾਂ ਦੇ ਵੀ ਬਹੁਤ ਵੱਡੀ ਸੇਲ ਲੱਗੀ ਜੀ। ਉਹ ਸਾਡਾ ਉੱਪਰ ਫਲੋਰ ਹੈ, ਹੁਣ ਚੱਲਦੇ ਆ ਜੀ ਉੱਪਰ। ਲੋ ਜੀ, ਹੁਣ ਆ ਗਏ ਪਿਓਰ ਫੈਂਸੀ ਸੂਟ, ਚੈੱਕ ਕਰ ਲਓ ਜੀ। ਇਹਦੇ ਨਾਲ ਦੇ ਬ੍ਰਾਂਡਡ ਕੰਪਨੀਆਂ ਦੇ ਸੂਟ ਹੈ ਜੀ, ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਹੈ ਜੀ, ਜਿਹੜੇ ਆਪਾਂ ਕਰਤੇ ਜੀ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਰੁਪਏ ਦੇ ਵਿੱਚ। ਡਿਜ਼ਾਈਨ ਮਿਲਣਗੇ ਪੰਜ ਸੌ ਤੋਂ ਵੀ ਵੱਧ, ਪੰਜ ਸੌ ਤੋਂ ਜ਼ਿਆਦਾ ਡਿਜ਼ਾਈਨ ਹੈ ਜੀ, ਜਿੰਨੇ ਮਰਜ਼ੀ ਲੈ ਲਓ, ਡਿਜ਼ਾਈਨ ਸਾਰੇ ਹੀ ਸੋਹਣੇ ਜੀ। ਆ ਚੈੱਕ ਕਰ ਲਿਓ ਜੀ।
ਜਿਹੜੇ ਬਾਜ਼ਾਰ ਪੱਚੀ ਪੱਚੀ ਸੌ ਦੇ ਸੇਲ ਹੋ ਰਹੇ ਆ ਪਿਓਰ ਕਾਟਨ ਦੇ ਬ੍ਰਾਂਡਡ ਸੂਟ, ਕੋਈ ਹਜ਼ਾਰ ਰੁਪਏ ਦਾ, ਕੋਈ ਨੌ ਸੌ ਦਾ, ਕੋਈ ਸੱਤ ਸੌ ਰੁਪਏ ਦਾ। ਆ ਪਿਓਰ ਚੁੰਨੀ ਵਾਲੇ ਸੂਟ ਹੈ ਜੀ, ਫੁੱਲ ਪਿਓਰ ਦਾ ਦੁਪੱਟਾ ਜੀ। ਸੂਟ ਦੀ ਕੀਮਤ ਹੈ ਜੀ ਅਠਾਰਾਂ ਸੌ ਪੰਜਾਹ ਰੁਪਏ, ਆਪਾਂ ਕਰਤਾ ਜੀ ਨੌ ਸੌ ਰੁਪਏ ਦਾ ਸੂਟ।
ਕਮਾਲ ਕਰਤੀ ਵੀਰ ਜੀ, ਨੌ ਸੌ ਦਾ।
ਨੌ ਸੌ ਦਾ ਜੀ। ਆਹ ਦੇਖੋ, ਮੇਰੇ ਹੱਥਾਂ ਦਾ ਤਾਂ ਹੁਣ ਸੱਤ ਸੌ ਪੰਜਾਹ ਦਾ ਕਰਤਾ ਪਿਓਰ ਚੁੰਨੀ ਦੇ ਨਾਲ। ਰੰਗ ਡਿਜ਼ਾਈਨ ਸਾਰਿਆਂ 'ਚ ਮਿਲ ਜਾਣਗੇ ਜੀ, ਘੱਟੋ ਘੱਟ ਤਿੰਨ ਚਾਰ ਸੌ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਆਹ ਕੰਟਰਾਸਟ ਦੁਪੱਟੇ, ਪਿਓਰ ਦੀਆਂ, ਫੁੱਲ ਪਿਓਰ ਦੀਆਂ ਚੁੰਨੀਆਂ, ਬ੍ਰਾਂਡਡ ਕੰਪਨੀਆਂ ਦੇ ਮਾਲ ਹੈ ਜੀ। ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਪੱਚੀ ਸੌ। ਜਿੱਦਾਂ ਕਿ ਮੇਰੇ ਹੱਥ 'ਚ ਫੜਿਆ ਸੂਟ ਹੈ ਜੀ, ਇਹ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦਾ ਸੇਲ ਹੋ ਰਿਹਾ, ਆਪਾਂ ਕਰਤਾ ਜੀ ਅੱਠ ਸੌ ਪਚਾਨਵੇਂ ਰੁਪਏ ਦਾ। ਆਹ ਲੋ ਜੀ, ਮੇਰੇ ਹੱਥ ਵਾਲਾ ਸੱਤ ਸੌ ਪਚਾਨਵੇਂ ਰੁਪਏ ਦਾ, ਤੁਹਾਡੇ ਹੱਥ ਵਾਲਾ ਕਰਤਾ ਜੀ ਨੌ ਸੌ ਰੁਪਏ ਦਾ। ਆ ਮੇਰੇ ਬਿਲਕੁਲ ਜੀ, ਸਾਰੇ ਬ੍ਰਾਂਡਡ ਕੰਪਨੀਆਂ ਦੇ ਸੂਟ ਹੈ ਜੀ, ਪਿਓਰ ਦੁਪੱਟਿਆਂ ਵਾਲੇ ਸੂਟ ਹੈ ਜੀ।
ਕਮਾਲ ਕਰਤੀ ਵੀਰ ਜੀ।
ਸਾਰੇ ਹੀ ਸੂਟ ਇੱਕ ਤੋਂ ਇੱਕ ਵੱਧ ਹੈ ਜੀ। ਪਿਓਰ ਦੇ ਦੁਪੱਟੇ, ਚਨੌਨ ਸ਼ਫੋਨ ਦੇ ਦੁਪੱਟੇ, ਜੇ ਤੁਸੀਂ ਲੈਣੇ ਮਸਲੀਨ ਦੇ ਦੁਪੱਟੇ, ਸਾਰੇ ਮਿਲ ਜਾਣਗੇ ਜੀ ਅੱਧੇ ਤੋਂ ਘੱਟ ਰੇਟਾਂ 'ਚ। ਹੁਣ ਤੁਸੀਂ ਬ੍ਰਾਂਡਡ ਸੂਟਾਂ ਵਾਸਤੇ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਇਹ ਸਾਰੇ ਹੀ ਸਟਾਕ ਤੇ ਤੁਸੀਂ ਇੱਕ ਵਾਰੀ ਕੈਮਰਾ ਮਾਰ ਰਹੇ ਹੋ, ਸਾਰੇ ਹੀ ਬ੍ਰਾਂਡਡ ਸੂਟਾਂ ਦਾ ਸਟਾਕ ਹੈ ਜੀ, ਕਮੀ ਕਿਸੇ ਚੀਜ਼ ਦੀ ਨਹੀਂ। ਹਜ਼ਾਰਾਂ ਸੂਟ ਪਏ ਆ ਜੀ। ਆ ਮੇਰੇ ਹੱਥ 'ਚ ਸੂਟ ਦੇਖ ਲਓ ਜੀ, ਆ ਆ ਗਿਆ ਜੀ ਨਾਲ ਦੁਪੱਟਾ। ਆ ਸੂਟ ਬਾਜ਼ਾਰ ਦੀ ਕੀਮਤ ਹੈ ਜੀ ਸੂਟ ਦੀ ਪੱਚੀ ਸੌ, ਆਪਾਂ ਦੇਣਾ ਜੀ ਨੌ ਸੌ, ਨੌ ਸੌ ਰੁਪਏ ਦਾ ਸੂਟ।
ਤੇ ਕੀ ਰੇਂਜ ਵੀਰੇ? ਆਪਣੀ? ਨੌ ਸੌ। ਕਮਾਲ ਕਰਤੀ ਆ ਵੀਰ ਜੀ ਰੇਟ ਵਾਲੀ ਤਾਂ ਤੁਸੀਂ।
ਆ ਦੇਖੋ ਜੀ, ਨਾਲ ਰੰਗ, ਰੰਗ ਵੀ ਨਾਲ ਦਵਾਂਗੇ, ਚੱਕੋ ਜਿੰਨੇ ਮਰਜ਼ੀ, ਜਿਹੜਾ ਮਰਜ਼ੀ ਰੰਗ ਲਵੋ। ਆ ਲਓ ਜੀ, ਸ਼ਿਮਰ ਦਾ ਕੰਟਰਾਸਟ, ਆ ਦੇਖੋ ਜੀ ਕੰਟਰਾਸਟ ਸੂਟ, ਆ ਨਾਲ ਆ ਗਿਆ ਜੀ ਸੂਟ, ਆ ਨਾਲ ਆ ਗਿਆ ਜੀ ਡਿਜੀਟਲ ਪ੍ਰਿੰਟ ਦਾ ਦੁਪੱਟਾ। ਸੂਟ ਹੈਗਾ ਜੀ ਕੋਈ ਪੰਦਰਾਂ ਸੋਲਾਂ ਸੌ ਦਾ ਨਹੀਂ ਜੀ, ਸਿਰਫ ਸੱਤ ਸੌ ਪੰਜਾਹ ਰੁਪਏ ਦਾ।
ਤੇ ਹੋਊ ਇਹ ਤਾਂ ਪੰਦਰਾਂ ਸੋਲਾਂ ਸੌ ਦਾ। ਸੱਤ ਸੌ ਪੰਜਾਹ ਦਾ ਵੀਰ ਜੀ।
ਸੱਤ ਸੌ ਪੰਜਾਹ ਰੁਪਏ ਦੇ ਵਿੱਚ ਰੰਗ ਵੀ ਚੈੱਕ ਕਰ ਲਿਓ ਜੀ ਨਾਲ। ਆ ਆ ਆ ਗਏ ਜੀ ਰੰਗ, ਐਦਾਂ ਦੇ ਡਿਜ਼ਾਈਨਰ ਸੂਟ ਆ ਚੈੱਕ ਕਰ ਲਓ। ਸਾਰੇ ਹੀ ਡਿਜ਼ਾਈਨਰ ਸਰਦਾਰੀ ਸੂਟ ਹੈ ਜੀ, ਆ ਚੈੱਕ ਕਰ ਲਓ, ਲੈਸਾਂ ਲੱਗੀਆਂ ਹੋਣਗੀਆਂ। ਜੇ ਤੁਸੀਂ ਬੁਟੀਕ ਤੋਂ ਸੂਟ ਤਿਆਰ ਕਰਾਉਣ ਜਾਓਗੇ, ਖਾਲੀ ਲੇਬਰ ਲੇਬਰ ਹੀ ਸੂਟ ਦੀ ਤੁਹਾਡੇ ਕੋਲ ਬੁਟੀਕ ਵਾਲੇ ਲੈ ਲੈਣਗੇ ਦੋ ਹਜ਼ਾਰ ਰੁਪਏ।
ਹਾਂਜੀ,
ਸ਼ੋਰੂਮ 'ਚ ਲੈਣ ਜਾਓਗੇ, ਸੂਟ ਦੀ ਕੀਮਤ ਹੈ ਜੀ ਤਿੰਨ ਹਜ਼ਾਰ ਪੈਂਤੀ ਸੌ। ਆਪਾਂ ਦੇਖੋ ਜੀ, ਨਾਲ ਸਲਵਾਰ ਤੇ ਕਢਾਈ, ਆਪਾਂ ਸੂਟ ਦੇ ਦੇਣਾ ਜੀ ਸਿਰਫ ਨੌ ਸੌ ਪਚਾਨਵੇਂ ਰੁਪਏ ਦਾ।
ਨੌ ਸੌ ਪਚਾਨਵੇਂ ਦਾ ਜੀ।
ਨੌ ਸੌ ਪਚਾਨਵੇਂ ਰੁਪਏ ਦਾ ਜੀ, ਪੱਚੀ ਸੌ ਤਿੰਨ ਹਜ਼ਾਰ ਵਾਲਾ ਸੂਟ ਨੌ ਸੌ ਪਚਾਨਵੇਂ ਰੁਪਏ ਦਾ। ਆ ਲਓ ਜੀ, ਸੱਤ ਸੌ ਪੰਜਾਹ ਰੁਪਏ ਦਾ ਸੂਟ ਸੱਤ ਸੌ ਪੰਜਾਹ ਰੁਪਏ ਦੇ ਵਿੱਚ ਭਾਜੀ।
ਕਮਾਲ ਹੀ ਕਰਤੀ ਵੀਰ ਜੀ ਆ ਤਾਂ।
ਆ ਦੇਖੋ ਦੁਪੱਟੇ ਦੇਖੋ ਨਾਲ, ਸੱਤ ਸੌ ਪੰਜਾਹ ਰੁਪਏ ਦੇ ਵਿੱਚ ਡਿਜ਼ਾਈਨਰ ਸਰਦਾਰੀ ਸੂਟ ਜਿਹੜੇ ਤੁਸੀਂ ਤਿੰਨ ਤਿੰਨ ਹਜ਼ਾਰ ਦੇ ਲੈ ਰਹੇ ਹੋ, ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ ਲਾ ਦਾਂਗੇ ਜੀ। ਡਿਜ਼ਾਈਨ ਅਣਗਿਣਤ ਹੈ ਜੀ, ਜੋ ਮਰਜ਼ੀ ਲਓ। ਜੇ ਤੁਸੀਂ ਜਾਣਾ ਜੀ ਵਿਆਹ ਸ਼ਾਦੀ ਵਾਲੇ ਪਾਸੇ, ਜੇ ਤੁਹਾਨੂੰ ਚਾਹੀਦੀ ਹੈ ਜੀ ਇਦਾਂ ਦੇ ਸੂਟ ਪਾਰਟੀ ਵੀਅਰ, ਆ ਲਓ ਜੀ, ਪੱਚੀ ਸੌ ਤਿੰਨ ਹਜ਼ਾਰ ਵਾਲਾ ਸੂਟ ਹੈ ਜੀ। ਆ ਆ ਗਿਆ ਜੀ ਨਾਲ ਦੁਪੱਟਾ, ਹੈਵੀ ਸੂਟ ਤੇ ਹੈਵੀ ਦੁਪੱਟਾ, ਡਿਜ਼ਾਈਨ ਮਿਲ ਜਾਣਗੇ ਚਾਲੀ ਤੋਂ ਪੰਜਾਹ, ਰੇਟ ਕਰਤਾ ਜੀ ਹਜ਼ਾਰ ਰੁਪਏ।
ਤੇ ਕੀ ਰੇਂਜ ਵੀਰੇ? ਸਿਰਫ ਹਜ਼ਾਰ ਰੁਪਏ ਚ।
ਹਜ਼ਾਰ ਰੁਪਏ ਜੀ, ਤਿੰਨ ਹਜ਼ਾਰ ਵਾਲਾ ਸੂਟ ਹਜ਼ਾਰ ਰੁਪਏ ਦੇ ਵਿੱਚ ਕਰਤਾ ਜੀ।
ਕਮਾਲ ਦੀ ਗੱਲ ਆ ਬਈ,
ਆਹ ਲਓ ਜੀ, ਸੂਟ ਦੀ ਲੁੱਕ ਕਿੱਡੀ ਹੈਵੀ ਹੈ ਜੀ। ਆਹ ਨਾਲ ਆ ਗਿਆ ਜੀ ਦੁਪੱਟਾ। ਸੂਟ ਹੈਗਾ ਜੀ ਦੋ ਹਜ਼ਾਰ ਰੁਪਏ ਦਾ, ਅੱਠ ਸੌ ਪੰਜਾਹ ਰੁਪਏ ਦਾ ਕਰਤਾ ਜੀ।
ਕਮਾਲ ਕਰੀ ਪਈ ਆ ਬਈ ਵੀਰ ਹੋਰਾਂ ਨੇ ਤਾਂ ਰੇਟਾਂ ਵਾਲੀ।
ਬਿਲਕੁਲ ਜੀ ਬਿਲਕੁਲ। ਬਾਕੀ ਦਸ ਦਿਨ ਦੀ ਸੇਲ ਹੈ, ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਪੂਰਨ ਚੰਦ ਕੰਪਨੀ ਸਟੋਰ ਲੁਧਿਆਣਾ, ਜਿੱਥੇ ਤੁਹਾਨੂੰ ਅੱਧੇ ਤੋਂ ਵੀ ਘੱਟ ਰੇਟਾਂ 'ਚ ਸੂਟ ਮਿਲ ਰਹੇ ਹੈ। ਇਹ ਸਾਰਾ ਹੀ ਸਟਾਕ ਪੰਜਾਹ ਸੱਠ ਹਜ਼ਾਰ ਸੂਟ ਦਾ ਸਟਾਕ ਹੈ ਜੀ, ਜਿਹੜਾ ਅਸੀਂ ਦਸ ਦਿਨ 'ਚ ਖਤਮ ਕਰਨਾ ਹੈ। ਇਸ ਕਰਕੇ ਫ੍ਰੀ ਦੇ ਰੇਟਾਂ 'ਚ ਪਾਇਆ ਜੀ। ਹੁਣ ਤੁਸੀਂ ਵੇਚਣ ਵਾਸਤੇ ਲੈਣੇ ਆ ਜਾਂ ਆਪਣੇ ਘਰ ਵਾਸਤੇ ਲੈਣੇ ਆ ਜਾਂ ਲੈਣੇ ਆ ਵਿਆਹ ਸ਼ਾਦੀ ਵਾਸਤੇ, ਤੇ ਤੁਸੀਂ ਫਟਾਫਟ ਵਿਜ਼ਿਟ ਕਰ ਲਓ ਜੀ ਲੁਧਿਆਣੇ ਪੂਰਨ ਚੰਦ ਕੰਪਨੀ ਸਟੋਰ।